ਵਿਆਹ ਦੇ ਨਾਮ ਤੇ ਇੱਕ ਵਿਚੋਲਨ ਵੱਲੋਂ ਮੁੰਡੇ ਵਾਲੇ ਪਰਿਵਾਰ ਨਾਲ ਠੱਗੀ ਮਾਰਨ ਦਾ ਮਾਮਲਾ ਪ੍ਰਕਾਸ਼ ਵਿੱਚ ਆਇਆ ਹੈ। ਲੜਕਾ ਪਰਿਵਾਰ ਨੇ ਵਿਆਹ ਦੀਆਂ ਪੂਰੀਆਂ ਤਿਆਰੀਆਂ ਕੀਤੀਆਂ ਅਤੇ ਲਾੜਾ ਸਿਹਰਾ ਸਜਾ ਕੇ ਬਰਾਤ ਲੈ ਕੇ ਆਉਣ ਦੇ ਸਮੇਂ ਦੀ ਉਡੀਕ ਕਰਦਾ ਰਿਹਾ ਕਿ ਲਾਰੇ ਲਾ ਲਾ ਵਿਚੋਲਣ ਨੇ ਫੋਨ ਹੀ ਬੰਦ ਕਰ ਦਿੱਤਾ। ਹੁਣ ਸਾਰਾ ਮਾਮਲਾ ਪੁਲਿਸ ਕੋਲ ਪਹੁੰਚ ਗਿਆ ਤੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਵਾਰਦਾਤ ਸ਼੍ਰੀ muktsar ਸਾਹਿਬ ਦੇ ਪਿੰਡ ਬੜਿੰਗ ਦੀ ਹੈ, ਜਿੱਥੇ ਕਿ ਗਰੀਬ ਨੌਜਵਾਨ ਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਹਨ। ਡੀਜੇ ਤੇ ਡਾਂਸ ਹੋ ਰਿਹਾ ਸੀ, ਸਿਹਰੇ ਦੀ ਰਸਮ ਵੀ ਹੋ ਚੁੱਕੀ ਸੀ, ਹਲਵਾਈ ਤਰ੍ਹਾਂ ਤਰ੍ਹਾਂ ਦੀਆਂ ਮਠਿਆਈਆਂ ਬਣਾ ਰਿਹਾ ਸੀ, ਪਰ ਇਸ ਦਰਮਿਆਨ ਹੀ ਖਬਰ ਆਉਂਦੀ ਹੈ ਕਿ ਉਹਨਾਂ ਦੇ ਨਾਲ ਵਿਆਹ ਦੇ ਨਾਮ ਤੇ ਠੱਗੀ ਹੋਈ ਹੈ ਅਤੇ ਇਹ ਕਥਿਤ ਠੱਗੀ ਵੀ ਉਹਨਾਂ ਦੇ ਪਿੰਡ ਦੀ ਔਰਤ ਵੱਲੋਂ, ਜੋ ਕਿ ਰਿਸ਼ਤਾ ਕਰਵਾਉਣ ਵਾਲੀ ਵਿਚੋਲਣ ਸੀ, ਨੇ ਕੀਤੀ ਹੈ। ਲਾੜੇ ਦਾ ਅਤੇ ਲਾੜੇ ਦੇ ਪਿਤਾ ਦਾ ਕਹਿਣਾ ਹੈ ਕਿ ਪਿੰਡ ਦੀ ਰਹਿਣ ਵਾਲੀ ਔਰਤ ਨੇ ਉਹਨਾਂ ਨੂੰ ਕਿਹਾ ਕਿ ਉਹਨਾਂ ਦੀ ਜਾਣ ਪਹਿਚਾਣ ਵਿੱਚ ਕੁੜੀ ਹੈ ਜਿਸ ਦਾ ਪਿਤਾ ਨਹੀਂ ਹੈ ਅਤੇ ਉਹ ਔਰਤ ਵਿਆਹ ਲਈ ਰਾਜ਼ੀ ਹੈ, ਪਰ ਉਹ ਖਰਚਾ ਨਹੀਂ ਕਰ ਸਕਦੀ। ਇਸ ਵਿਚੋਲਣ ਨੇ ਪੰਜਾਹ ਹਜ਼ਾਰ ਰੁਪਏ ਦੀ ਮੰਗ ਵੀ ਕੀਤੀ ਅਤੇ ਚਾਰ ਜਨਵਰੀ ਬਾਅਦ ਦੁਪਹਿਰ ਤੱਕ ਜਦ ਕਥਿਤ ਵਿਚੋਲਣ ਦਾ ਕੋਈ ਫੋਨ ਨਾ ਆਇਆ ਤਾਂ ਉਹਨਾਂ ਫੋਨ ਕੀਤਾ ਤਾਂ ਉਹ ਕਦੇ ਕੁੜੀ ਦੇ ਘਰੋਂ ਭੱਜ ਜਾਣ ਦੀ ਗੱਲ ਕਰਦੀ ਰਹੀ ਅਤੇ ਕਦੇ ਹੋਰ ਕਿਸੇ ਬਹਾਨੇ ਨੂੰ ਮਾਰਦੀ ਰਹੀ, ਪਰ ਕਦੇ ਕਿਸੇ ਦੀ ਮੌਤ ਸੰਬੰਧੀ ਬਹਾਨੇ ਇਹ ਔਰਤ ਲਗਾਉਣ ਲੱਗੀ ਅਤੇ ਫੋਨ ਬਾਅਦ ਵਿੱਚ ਬੰਦ ਕਰ ਦਿੱਤਾ। ਲੜਕੀ ਵਾਲੇ ਪਰਿਵਾਰ ਅਨੁਸਾਰ ਉਹਨਾਂ ਦਾ ਤਿੰਨ ਤੋਂ ਚਾਰ ਲੱਖ ਰੁਪਏ ਦਾ ਇਸ ਔਰਤ ਨੇ ਨੁਕਸਾਨ ਕਰਵਾ ਦਿੱਤਾ ਅਤੇ ਵਿਚੋਲਣ ਜੋ ਉਹਨਾਂ ਦੇ ਪਿੰਡ ਦੀ ਹੈ, ਠੱਗੀ ਮਾਰ ਕੇ ਰਫੂ ਚੱਕਰ ਹੋ ਗਈ। ਬਹਰਹਾਲ ਪੁਲਿਸ ਇਸ ਠੱਗ ਵਿਚੋਲਣ ਦੀ ਭਾਲ ਕਰ ਰਹੀ ਹੈ, ਪਰ ਦੂਜੇ ਪਾਸੇ ਲਾੜਾ ਬਣਿਆ ਉਦਾਸ ਨਜ਼ਰ ਆ ਰਿਹਾ ਹੈ ਤੇ ਪੂਰੇ ਪਰਿਵਾਰ ਦੇ ਵਿੱਚ ਮਾਤਮ ਵਰਗਾ ਮਾਹੌਲ ਹੈ।
ਅੱਜ ਕੀ ਕੀ ਘਟਨਾ ਕੀ ਹੋਈ ਹੈ, ਪੂਰਾ ਮਾਮਲਾ ਕੀ ਹੈ?
ਇਹ ਆਂਦੇ ਜੀ ਥੋੜਾ ਸ਼ਗਨ ਪਾਉਣੀ ਹੈ ਮੈਂ, ਇਹਨੇ ਆਪ ਹੀ ਪਾਇਆ, ਆਂਦੀ ਕੁੜੀ ਦੇ ਮ- ਪਿਓ ਹੈ ਨੀਗਾ ਜੀ। ਠੀਕ ਹੈ ਜੀ, ਅਸੀਂ ਇਹ ਆਂਦੀ ਮੇਰੀ ਜ਼ਿੰਮੇਵਾਰੀ ਹੈ। ਠੀਕ ਹੈ, ਅਸੀਂ ਆਖਿਆ ਚਲੋ ਜੀ ਠੀਕ ਹੈ, ਪਿੰਡ ਦਾ ਮਸਲਾ, ਅਸੀਂ ਜ਼ਿੰਮੇਵਾਰੀ। ਇਹ ਆਂਦੀ ਮੇਰੀ ਜ਼ਿੰਮੇਵਾਰੀ ਆ, ਅਸੀਂ ਆਖਿਆ ਚੱਲ ਠੀਕ ਹੈ ਜੀ। ਇਹਨੇ ਸ਼ਗਨ ਪਾਤਾ ਮੈਨੂੰ ਮੈਨੂੰ ਆਂਦੀ ਚਾਰ ਤਰੀਕ ਦੀ ਤੇਰੀ ਬਰਾਤ ਆ, ਠੀਕ ਹੈ, ਵੀਹ ਪੋਹ ਦਾ ਆਨੰਦ ਦਵਾ ਦੂੰਗੀ ਮੈਂ ਜੀ। ਠੀਕ ਹੈ ਜੀ। ਇਹਨੇ ਮੁੜ ਕੇ ਅਸੀਂ ਫੋਨ ਲਾਈ ਗਏ ਤੜਕੇ, ਆਂਦੀ ਵੀ ਮੈਂ ਦਸ ਹਜ਼ਾਰ ਰੁਪਈਆ ਲੈ ਕੇ ਜਾਊਂਗੀ। ਠੀਕ ਹੈ ਜੀ, ਦਸ ਹਜ਼ਾਰ ਰੁਪਈਆ ਦੇ ਤਾ ਅੱਠ ਵਜੇ ਨੂੰ। ਕਹਿੰਦੀ ਮੈਂ ਜਾਂਦੀ ਹਾਂ ਕੁੜੀ ਵਾਲਿਆਂ ਦੀ ਆ ਕੇ ਤਿਆਰੀ ਕਰਾਉਣੀ ਆ। ਜਾ ਕੇ ਇਹਨੇ ਆਈ ਫੋਨ ਲਾਇਆ, ਆਂਦੀ ਵੀ ਦੋ ਢਾਈ ਵਜੇ ਤੁਸੀਂ ਤੋਰੋ ਜੇ ਬਰਾਤ। ਦੋ ਢਾਈ ਵਜੇ ਫੋਨ ਲਾਇਆ, ਉਦੋਂ ਬਾਅਦ ਇਹਨੇ ਫੋਨ ਨਹੀਂ ਚੱਕਿਆ ਗਾ। ਘਰੇ ਆ ਕੇ ਆਂਦੀ ਕਿ ਕੁੜੀ ਭੱਜ ਗਈ। ਮੁੜ ਕੇ ਅਸੀਂ ਕਿਹਾ ਫੇਰ ਇੱਕ ਵਾਰੀ ਪੁੱਛ ਲਾ, ਉਹ ਆਂਦੀ ਕੁੜੀ ਦਾ ਭਰਾ ਮਰ ਗਿਆ ਜੀ।
ਹੁਣ ਅਸੀਂ ਮਜ਼ਦੂਰੀ ਕਰਨ ਵਾਲੇ ਆ, ਮੇਰਾ ਪਿਓ ਵੀ ਮਜ਼ਦੂਰੀ ਕਰਦਾ, ਮੈਂ ਵੀ ਕਰਦਾ ਜੀ। ਅਸੀਂ ਗਰੀਬ ਬੰਦੇ ਆ ਜੀ, ਸਾਡਾ ਤਿੰਨ ਚਾਰ ਲੱਖ ਰੁਪਈਆ ਖਰਚਾ ਆਇਆ। ਸਾਨੂੰ ਇਹ ਗੱਲ ਦਾ ਇਨਸਾਫ ਦਿੱਤਾ ਜਾਵੇ।
ਇਹ- ਇਹਨੇ ਕਿੰਨੇ ਪੈਸੇ ਲਏ ਸੀ ਤੁਹਾਡੇ ਤੋਂ?
ਇਹਨੇ ਸਾਡੇ ਤੋਂ ਪੰਜਾਹ ਹਜ਼ਾਰ ਰੁਪਈਆ ਲਿਆ ਸੀ।
ਕੋਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਤੁਸੀਂ?
ਹਾਂਜੀ।
ਅੰਗਰੇਜ਼ ਸਿੰਘ ਹੈ ਜੀ।
ਅਹ ਕਿੱਥੇ ਦੇ ਰਹਿਣ ਵਾਲੇ ਹੋ?
ਵਿਣਗਾਂ ਦੀ।
ਅਹ ਕੀ ਮਾਮਲਾ ਕੀ ਹੈਗਾ ਪੂਰਾ, ਘਟਨਾ ਕੀ ਹੋਈ ਹੈ?
ਮਾਮਲਾ ਕੀ ਹੈ ਜੀ, ਇਹਨੇ ਪਹਿਲਾਂ ਰਿਸ਼ਤਾ ਕਰਾਇਆ ਸੀਗਾ, ਰਿਸ਼ਤਾ ਕਰਾਇਆ ਇਹਨੇ ਤੇ ਇਹਨੇ ਆਪਣਾ ਪੰਜਾਹ ਹਜ਼ਾਰ ਰੁਪਈਆ ਲਵਾਤਾ, ਇਹਨੇ ਆਪ ਲੈ ਲਿਆ। ਠੀਕ ਹੈ, ਪੰਜਾਹ ਹਜ਼ਾਰ ਲੈ ਕੇ ਮੈਨੂੰ ਆਂਦੀ ਵੀ ਕੋਈ ਚੱਕਰ ਨਹੀਂ ਗਾ, ਵੀ ਕੁੜੀ ਦਾ ਨ- ਮਾਂ ਪਿਓ ਹੈ ਨਹੀਂ ਗਾ ਤੇ ਮਾਂ ਹੈਗੀ ਹੈ। ਠੀਕ ਹੈ, ਤੇ ਆਂਦੀ ਅਖੇ ਵੀ ਮੈਂ ਆਪੇ ਸ਼ਗਨ ਪਾਉਂਗੀ, ਸਾਰਾ ਕੁਛ ਮੈਂ ਆਪੇ ਕਰੂੰਗੀ, ਕੋਈ ਟੈਨਸ਼ਨ ਨਹੀਂ ਗੀ। ਆਹ ਵੇਖ ਲਓ, ਪੰਜਾਹ ਹਜ਼ਾਰ ਰੁਪਈਆ ਲੈ ਗਈ ਆ, ਸਬਜ਼ੀਆਂ ਪਈਆਂ, ਸਾਰਾ ਕੁਛ ਪਿਆ ਹੈ। ਤੇ ਆਹ ਟੈਂਟ ਲੱਗਿਆ ਪਿਆ, ਇਹਦਾ ਖਰਚਾ ਵੇਖ ਲਓ, ਡੀ ਵਾਲਿਆਂ ਦੇ ਖਰਚੇ ਵੇਖ ਲਓ।
ਕੀ ਇਹਨੇ ਕਿਹਾ ਕੀ ਤੁਹਾਨੂੰ ਉਸ ਤੋਂ ਬਾਅਦ ਬਰਾਤ ਨੂੰ ਜਦੋਂ ਬਰਾਤ ਲੈ ਕੇ ਜਾਣਾ ਸੀ ਕੀ ਹੈ?
ਬਰਾਤ ਲੈ ਕੇ ਜਾਣਾ ਸੀ, ਆਂਦੀ ਦਸ ਹਜ਼ਾਰ ਰੁਪਈਆ ਹੋਰ ਦੇ ਮੈਨੂੰ।
ਓਕੇ, ਫਿਰ ਉਸ ਤੋਂ ਬਾਅਦ ਕੀ ਕੀਤਾ? ਬਰਾਤ ਜਦੋਂ ਦਸ ਹਜ਼ਾਰ ਰੁਪਇਆ ਦਿੱਤਾ ਤੁਸੀਂ ਉਸ ਤੋਂ ਬਾਅਦ?
ਦਸ ਹਜ਼ਾਰ ਰੁਪਈਆ ਦਿੱਤਾ ਸੀ ਅਸੀਂ, ਇਹਨੂੰ ਦੋ ਢਾਈ ਵਜੇ ਤੱਕ ਡਿੱਕਿਆ, ਨਹੀਂ ਆਈਗੀ। ਮੈਂ ਕਿਹਾ ਬਰਾਤਾਂ ਲੋਕਾਂ ਦੀਆਂ ਤਾਂ ਮੁੜਨ ਵਾਲੀਆਂ ਤੇ ਸਾਡੀ ਬਰਾਤ ਕਿਉਂ ਨਹੀਂ ਜਾਂਦੀ ਗੀ ਵੀ?
ਹੂੰ।
ਤੇ ਇਹਨੇ ਫੋਨ ਬੰਦ ਕਰ ਲਿਆ।
ਓਕੇ।
ਫੋਨ ਬੰਦ ਕਰ ਲਿਆ ਤੇ ਉਸ ਤੋਂ ਬਾਅਦ ਇਹ ਨੌ ਸੀ ਪੁੱਤ ਸੀਗਾ, ਉਹ ਇੱਥੋਂ ਭੱਜ ਗਈ।
ਓਕੇ, ਫਿਰ
ਇੱਕ ਬੰਦਾ ਗੈਰ ਕਾਨੂੰਨੀ ਰੱਖਿਆ ਇਹਨੇ।
ਕੀ ਕਿਹਾ ਇਹਨਾਂ ਨੇ, ਕਿਹਾ ਕਿ ਤੁਹਾਨੂੰ ਬਰਾਤ ਜਾਣ- ਜਦੋਂ ਲੈ ਕੇ ਜਾਣੀ ਸੀ ਉਸ ਤੋਂ ਬਾਅਦ ਕੀ ਇਹਨਾਂ ਨੇ ਕਿਹਾ ਤੁਹਾਨੂੰ ਵੀ ਬਰਾਤ ਜਾਊਗੀ ਜਾਂ ਨਹੀਂ?
ਇਹ ਆਂਦੀ ਵੀ ਜਾ ਕੇ ਮੈਂ ਤੁਹਾਨੂੰ ਦੱਸਦੀ, ਮੈਂ ਤਿਆਰੀ ਕਰਾਉਣੀ ਆ ਜੀ ਉੱਥੇ ਜਾ ਕੇ ਦਸ ਰੁਪਏ ਦਸ ਹਜ਼ਾਰ ਰੁਪਈਆ ਲੈ ਕੇ।
ਓਕੇ, ਉਸ ਤੋਂ ਬਾਅਦ ਕੀ ਤੁਹਾਨੂੰ ਇਹਨਾਂ ਨੇ ਕਿਹਾ ਵੀ ਮੈਸੇਜ ਕੀ ਦਿੱਤਾ ਤੁਹਾਨੂੰ ਵੀ ਬਰਾਤ ਆਊਗੀ ਲੈ ਕੇ ਆਓ ਜਾਂ ਨਹੀਂ?
ਇਹ ਆਂਦੀ ਵੀ ਪਹਿਲਾਂ ਤਾਂ ਆਂਦੀ ਸੀ ਵੀ ਕੁੜੀ ਭੱਜ ਗਈ, ਫਿਰ ਆਂਦੀ ਮਰ ਗੂਗੀ।
ਓਕੇ, ਮੰਗ ਕੀ ਕਰਦੇ ਹੋ?
ਮੰਗ ਕੀ ਕਰਦੇ, ਸਾਡੀ ਮੁਸਾਫ ਵੇਖ ਲਓ ਤੁਸੀਂ ਵੀ ਗਰੀਬੀ ਦਾਵਾ ਹੈ, ਰੁਪਈਆ ਤਿੰਨ ਚਾਰ ਲੱਖ ਰੁਪਈਆ ਲਾਈ ਬੈਠਾ ਮੈਂ।
ਸਾਨੂੰ ਇਨਸਾਫ ਚਾਹੀਦਾ ਜੀ।
ਸਾਨੂੰ ਇਨਸਾਫ ਚਾਹੀਦਾ ਜੀ ਇਹ ਚੀਜ਼ ਦਾ।
ਮੈਂ ਹਮ, ਕੀ ਕਹਿਣਾ ਕੀ ਚਾਹੋਗੇ ਅੱਜ ਜੋ ਘਟਨਾ ਵਾਪਰੀ?
ਕੁਲਵਿੰਦਰ ਸਿੰਘ ਆ ਜੀ। ਮੇਰੇ ਇਹ ਰਿਸ਼ਤੇਦਾਰ ਆ ਵੀਰ ਜੀ, ਇਹ ਮੇਰੇ ਸਾਲਾ ਸਾਹਿਬ, ਉਹ ਮੇਰੇ ਮਾਮਾ ਜੀ ਆ। ਤੇ ਇਹਨਾਂ ਨੇ ਵੀਰ ਜੀ ਇੱਥੇ ਆਪਣਾ ਵਿਚੋਲਣ ਨੇ ਇਹਨਾਂ ਨੂੰ ਧੋਖਾਧੜੀ ਕੀਤੀ ਹੈ। ਵਿਚੋਲਣ ਨੇ ਪੂਰੀ ਚਾਰ ਸੌ ਵੀਹ ਕੀਤੀ ਹੈ ਜੀ ਇਹਨਾਂ ਨਾਲ। ਪੈਸਾ ਇਹਨਾਂ ਤੋਂ ਪੰਜਾਹ ਹਜ਼ਾਰ ਰੁਪਈਆ ਪਹਿਲਾਂ ਲੈ ਚੁੱਕੀ ਹੈ। ਫਿਰ ਇਹਨਾਂ ਨੂੰ ਉਹਨਾਂ ਨੇ ਕਿਹਾ ਸੀ ਵੀ ਚਾਰ ਤਰੀਕ ਨੂੰ ਅਸੀਂ ਤੁਹਾਡੀ ਬਰਾਤ ਲੈ ਕੇ ਜਾਵਾਂਗੇ। ਉਹ ਦਸ ਹਜ਼ਾਰ ਰੁਪਈਆ ਫੇਰ ਲੈ ਕੇ ਉੱਥੋਂ ਕੁੜੀ ਵਾਲਿਆਂ ਦੇ ਘਰ ਗਈ, ਕਹਿੰਦੀ ਮੈਂ ਕੁੜੀ ਵਾਲੇ ਦੀ ਤਿਆਰੀ ਕਰਵਾਉਣੀ ਆ। ਅਸੀਂ ਉਸ ਤੋਂ ਬਾਅਦ ਉਹਨੂੰ ਜੀ ਦੋ ਚਾਰ ਘੰਟੇ ਫੋਨ ਟਰਾਈ ਕੀਤਾ, ਪਰ ਉਹਨੇ ਸਾਡਾ ਫੋਨ ਨਹੀਂ ਚੱਕਿਆ। ਤੇ ਫਿਰ ਉਹ ਆ ਕੇ ਜੀ ਘਰੇ ਆ ਕੇ ਆਪਦੇ ਉਹਨੇ ਇਹ ਗੱਲ ਆਖੀ ਜੀ ਉਹਨਾਂ ਦੀ ਕੁੜੀ ਭੱਜ ਗਈ ਹੈ, ਸਾਡੇ ਘਰ ਨਹੀਂ ਆਈ ਅਜੇ। ਘਰੇ ਆਪਦੇ ਆ ਕੇ ਕਹਿੰਦੀ ਉਹਨਾਂ ਦੀ ਕੁੜੀ ਭੱਜ ਗਈ ਆ। ਅਸੀਂ ਫਿਰ ਜਾ ਕੇ ਉਹਨੂੰ ਪੁੱਛਿਆ ਵੀ ਤੁਸੀਂ ਇੱਦਾਂ ਨਾ ਕਰੋ, ਤੁਸੀਂ ਸਾਡੀ ਬੇਇੱਜ਼ਤੀ ਕਰਵਾ ਰਹੇ ਆ ਪਿੰਡ ਦੇ ਵਿੱਚ, ਵੀ ਸਾਡਾ ਕੋਈ ਹੱਲ ਕਰੋ। ਤੇ ਫਿਰ ਕਹਿੰਦੀ ਮੈਂ ਚੱਲ ਕੋਈ ਨਾ ਕਿਸੇ ਪਾਸੇ ਹੋਰ ਟਰਾਈ ਕਰਦੀ ਹਾਂ। ਟਰਾਈ ਟਰਾਈ ਕੀ ਕਰਨੀ ਸੀ, ਸਿਰਫ ਉਹਨਾਂ ਨੇ ਸਾਡੇ ਨਾਲ ਧੋਖਾ ਕੀਤਾ। ਧੋਖਾਧੜੀ ਵਿੱਚ ਉਹ ਸਾਡੇ ਤੋਂ ਪੰਜਾਹ ਹਜ਼ਾਰ ਰੁਪਈਆ ਵੀ ਲੈ ਗਈ ਹੈ। ਸਾਡਾ ਜਿਹੜਾ ਖਰਚਾ ਵੀਰ ਜੀ, ਇਹ ਹੁਣ ਵੇਖ ਲਓ ਵੀ ਤਿੰਨ ਚਾਰ ਲੱਖ ਰੁਪਈਏ ਦੇ ਨੇੜੇ ਅਸੀਂ ਖਰਚਾ ਕਰ ਬੈਠੇ ਹਾਂ ਇਹ ਤੋਂ ਪਹਿਲਾਂ। ਤੇ ਇਹ ਗਰੀਬ ਬੰਦਾ ਸਿਰ ਹੀ ਲਾਦਾ ਵਿਚਾਰਾ, ਇਹਦੀ ਮਦਦ ਸਾਨੂੰ ਸਾਨੂੰ ਇਨਸਾਫ ਚਾਹੀਦਾ, ਇਹਦੀ ਮਦਦ ਕੀਤੀ ਜਾਵੇ ਪੂਰੀ ਡਟ ਕੇ।